ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸੇਬ ਭਰੇ ਬਾਈ ਅਸੀਂ 28 ਤਰੀਕ ਨੂੰ ਰਾਤ ਨੂੰ 12 ਵਜੇ।
ਸ਼੍ਰੀਨਗਰ ਤੋਂ ਚੱਲੇ।
ਸ਼੍ਰੀਨਗਰ ਤੋਂ, ਕਸ਼ਮੀਰ ਤੋਂ, ਮੰਡੀ ਚੋਂ। 28 ਤਰੀਕ ਨੂੰ ਰਾਤ ਨੂੰ ਭਰ ਕੇ ਆਏ ਕਾਨਵੇ 'ਚ ਖੜ੍ਹ ਕੇ। ਕਾਨਵੇ 'ਚ ਖੜ੍ਹ ਕੇ ਆਣ ਕੇ ਅਸੀਂ 28, 29, 30 ਤਰੀਕ ਨੂੰ ਉਹਨਾਂ ਨੇ ਕਾਨਵੇ ਛੱਡੀ, 2 ਦਿਨ ਕਾਨਵੇ 'ਚ ਰਹੇ। ਠੀਕ ਹੈ ਜੀ, 30 ਤਰੀਕ ਨੂੰ ਕਾਨਵੇ ਛੱਡ ਕੇ ਗਾਂਹ ਫੇਰ ਟੰਡਲ ਆਣ ਕੇ ਕਾਨਵੇ ਲੱਗ ਗਈ ਸਾਨੂੰ, ਫੇਰ ਰੋਕ ਲਈ ਗੱਡੀ। 31 ਤਰੀਕ ਨੂੰ ਰਾਤ ਨੂੰ।
1 ਤਰੀਕ ਨੂੰ ਪੰਜਾਬ 'ਚ ਆਏ।
ਕਿ ਰਾਤ ਨੂੰ ਛੱਡੀ ਤੇ 1 ਤਰੀਕ ਨੂੰ ਅਸੀਂ ਲਖਨਪੁਰ ਬਾਰਡਰ ਤੇ ਪਹੁੰਚੇ ਸੀ। 1 ਤਰੀਕ ਤੋਂ ਬਾਅਦ ਅਸੀਂ ਲੈ ਕੇ ਸੇਬ ਆ ਗਏ 4 ਤਰੀਕ ਨੂੰ ਬੰਬੇ, ਤੜਕੇ 4 ਵਜੇ। ਸਾਡੇ ਕੋਲੇ ਪਰਚੀ ਆ, 4 ਅਕਤੂਬਰ।
ਸਵੇਰੇ 7, 6 ਵਜੇ।
ਸਵੇਰੇ 5 ਵਜੇ ਗੱਡੀ ਅੰਦਰ ਵੜਦੀ ਸਾਡੀ। ਠੀਕ ਹੈ ਜੀ। ਔਰ ਸ਼ਨੀਵਾਰ ਦਾ, ਸ਼ੁੱਕਰਵਾਰ ਦਾ ਦਿਨ ਆ, ਸ਼ਨੀਵਾਰ ਖਾਲੀ ਨਹੀਂ ਕਰੀ।
ਨਾ ਕੱਲ੍ਹ ਕੀਤੀ।
ਸ਼ੁੱਕਰਵਾਰ ਕਰੀ, ਨਾ ਸ਼ਨੀ ਕਰੀ।
ਨਾ ਕੱਲ੍ਹ ਕੀਤੀ।
ਨਾ ਐਤਵਾਰ ਕਰੀ। ਐਤਵਾਰ ਬੰਬੇ ਮੰਡੀ ਬੰਦ ਆ ਕਹਿੰਦੇ।
ਅੱਜ ਪੂਰਾ ਦਿਨ ਟਪਾਤਾ।
ਅੱਜ ਸੋਮਵਾਰ ਆਏ ਆ ਤੇ ਸੋਮਵਾਰ ਮਾਲ ਕੱਢ ਲਿਆ ਬੰਦਿਆਂ ਨੇ। ਮਾਲ ਤਾਰ ਕੇ ਵੀਡੀਓ ਬਣਾਏਂਗੇ ਉਸਤਾਦ ਆਪਕੀ ਵੀ। ਆ ਜਾ, ਆ ਜਾ। ਸੋਮਵਾਰ ਪਤਾ ਕਿਆ ਚੱਲਿਆ, ਇਹਦੀ ਵੀਡੀਓ ਬਣਾਉਣੀ ਸੀ ਵਿੱਚ ਜ਼ਰੂਰੀ ਸੀ। ਚਲੋ।
ਬਣਾ ਲੈ, ਬਣਾ ਲੈ।
ਆਊਗਾ ਤਾਂ ਨਾਮ ਪਾ ਦਾਂਗੇ। ਇਹ ਬੰਦੇ ਨੇ ਆ ਕੱਢਤਾ ਮਾਲ, ਦੀ ਵੀਡੀਓ ਸਾਰੀ ਵਿਖਾ ਦੇ ਆ, ਜਿਹੜੇ ਡੱਬੇ ਕੱਢੇ ਆ, ਆਹ ਵਿਖਾ ਦੇ ਸਾਰੇ ਡੱਬੇ ਜਿਹੜੇ ਆ, ਡੱਬਿਆਂ ਦੇ ਵਿੱਚ ਮਾਲ ਸਾਨੂੰ ਆਂਹਦੇ ਵੀ ਡਰਾਇਵਰ ਦੀ ਗਲਤੀ ਆ, ਹੁਣ ਭਾੜਾ ਕੱਟੀ ਜਾਂਦੇ ਆ ਸਾਡਾ ਬਈ, ਵੀ ਸਾਡਾ ਕਸੂਰ ਇਹਦੇ ਵਿੱਚ ਦੱਸੋ ਵੀ ਇਹ ਗਲਤੀ ਹੈ ਵੀ ਅਸੀਂ ਚੌਥੇ ਦਿਨ ਆਣ ਕੇ ਮੰਡੀ ਕਰਾਤੀ ਤੜਕੇ।
ਮਾਲ ਹੀ ਪਿੱਛੋਂ ਮਾੜਾ ਪਾਇਆ ਇਹਨਾਂ ਨੇ।
ਚੌਥੇ ਦਿਨ ਅਸੀਂ ਆਣ ਕੇ ਮੰਡੀ ਕਰਾਤੀ ਸੇਬਾਂ ਦੀ, ਸੇਬ ਖਰਾਬ ਹੋਇਆ ਵਿੱਚ ਇਹਨਾਂ ਦੀ ਪੇਟੀ ਦੇ।
ਸੇਬ ਖਰਾਬ ਕਰਕੇ ਕਾਰਟੂਨ ਖਰਾਬ ਹੋਇਆ।
ਪੇਟੀ ਅਸੀਂ ਪਾੜੀ ਹੋਵੇ, ਅਸੀਂ ਖੋਲ੍ਹ ਕੇ ਕੁਝ ਵੀ ਕੀਤਾ ਹੋਵੇ, ਫਿਰ ਸਾਨੂੰ ਨਜਾਇਜ਼ ਕਹਿ ਸਕਦੇ ਆ ਇਹ। ਹੁਣ ਸਾਡਾ ਭਾੜਾ ਨਹੀਂ ਦਿੰਦੇ ਪਏ ਇਹ। ਸਾਡੀ ਹੱਥ ਜੋੜ ਕੇ ਬੇਨਤੀ ਹੈ ਵੀ ਵੱਧ ਤੋਂ ਵੱਧ ਗਰੁੱਪਾਂ 'ਚ ਸ਼ੇਅਰ ਕਰ ਦਿਓ ਇਹ ਵੀਡੀਓ ਬਈ, ਟਰੱਕਾਂ ਵਾਲਿਆਂ ਤੱਕ ਸਭ ਨੂੰ ਪਤਾ ਲੱਗ ਜੇ, ਰਾਜ ਬ੍ਰਦਰ ਗਰੁੱਪ ਤੱਕ ਵੀ ਭੇਜ ਦਿਓ ਕਿ ਉਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਸੇਬਾਂ ਵਾਲੀ ਗੱਡੀ ਨਾ ਭਰੀ ਨਾ ਮਹਾਰਾਸ਼ਟਰ, ਬੰਬੇ ਹੀ ਨਹੀਂ ਇਕੱਲੇ, ਹਰੇਕ ਜਗ੍ਹਾ ਤੇ, ਪੂਨੇ ਵੀ ਹੈ, ਹਰੇਕ ਜਗ੍ਹਾ ਜਿੱਥੇ ਵੀ ਮਹਾਰਾਸ਼ਟਰ ਜਾਂਦੇ। ਮੈਂ ਇਸ ਟਾਈਮ ਬੰਬੇ ਮੰਡੀ 'ਚ ਖੜਾ, ਮੰਡੀ 'ਚੋਂ ਬਣਾ ਕੇ ਵੀਡੀਓ ਪਾਈ ਜਾਂਦਾ। ਪਰਚੀ ਆ 4 ਤਰੀਕ ਦੀ, ਤੜਕੇ 4 ਤਰੀਕ ਦੀ, ਜਿਹੜੀ ਇਹਨਾਂ ਨੇ ਮੈਨੂੰ ਦਿੱਤੀ ਹੋਈ ਸੀ। 4 ਤਰੀਕ ਨੂੰ ਮੈਂ ਮੰਡੀ ਕਰਾਤੀ। ਉਲਟਾ ਹੁਣ ਮੈਨੂੰ ਇੱਕ ਦੁਕਾਨ ਵਾਲਾ ਭਾੜਾ ਨਹੀਂ ਦਿੰਦਾ ਪਿਆ, ਉਹ ਕਹਿੰਦਾ ਵੀ ਤੇਰੀ ਮੰਡੀ ਲੇਟ ਆ। ਇੱਕ ਦੁਕਾਨ ਵਾਲਾ ਭਾੜਾ ਦਿੰਦਾ ਨਹੀਂ ਪਿਆ, ਉਹ ਕਹਿੰਦਾ ਮੰਡੀ ਲੇਟ ਆ। ਦੂਜੇ ਬੰਦੇ ਆਂਹਦੇ ਵੀ ਤੇਰਾ ਮਾਲ ਡੈਮੇਜ ਆ ਬਈ, ਵਾਪਸ ਲੈ ਜਾ, ਕਿਤੇ ਮਰਜ਼ੀ ਲੈ ਜਾ, 1000 ਰੁਪਏ ਦੇ ਹਿਸਾਬ ਨਾਲ ਅਸੀਂ ਕਿਰਾਇਆ ਕੱਟਾਂਗੇ। ਇਹ ਇਸ ਟਾਈਮ 106 ਪੇਟੀਆਂ, 1,06,000 ਰੁਪਇਆ ਬਣਦਾ ਭਾੜਾ। ਇਸ ਟਾਈਮ ਇੱਥੇ ਪੇਟੀ, ਇਹ ਸਹੀ ਪੇਟੀ ਜਿਹੜੀ ਜਮਾਂ ਸਹੀ ਪੇਟੀ ਆ, 400 ਰੁਪਏ ਦੇ ਹਿਸਾਬ ਨਾਲ ਵਿਕਦੀ ਪਈ ਹੈ।
ਤੇ 1000 ਰੁਪਏ ਭਾੜਾ ਕੱਟੀ ਜਾਂਦੇ ਸਾਡਾ, ਲੱਖ ਰੁਪਈਆ।
ਕਿਰਾਇਆ ਕੱਟੀ ਜਾਂਦੇ ਆ। ਮੈਂ ਸਾਰੀਆਂ ਵੀਡੀਓ ਵੀ ਪਾ ਸਕਦਾ ਬਣਾ ਕੇ, ਮੈਨੂੰ ਵੀਡੀਓ ਨਹੀਂ ਬਣਾਉਣ ਦਿੰਦੇ, ਰੋਕਦੇ ਪਏ ਆ ਬੰਦੇ, ਕਿਉਂਕਿ ਇੱਕ ਮਹਾਰਾਸ਼ਟਰ 'ਚ ਅਸੀਂ ਇਕੱਲੇ ਖੜੇ ਆ, ਬਾਕੀ ਬੰਦੇ ਵੀ ਹੈਗੇ ਡਰਾਈਵਰ, ਕਿਉਂਕਿ ਬੋਲ ਨਹੀਂ ਸਕਦੇ ਮਹਾਰਾਸ਼ਟਰ 'ਚ। ਇਹ ਬੋਲਣਗੇ ਤੇ ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ। ਬਾਕੀ ਸਾਡੀ ਇੰਨੀ ਕੁ ਬੇਨਤੀ ਹੈ, ਸਾਡੀ ਵੀਡੀਓ ਸ਼ੇਅਰ ਕਰ ਦਿਓ ਬਾਈ, ਡਰਾਈਵਰ ਬੰਦਾ, ਮੈਂ ਕੋਈ ਮਾਲਕ ਨਹੀਂ ਹੈਗਾ।
ਮਾਲਕ ਹੁੰਦਾ ਤਾਂ ਮੈਂ ਬਾਅਦ ਕੁਛ ਵੀ ਕਰ ਸਕਦਾ, ਪਰ ਮੈਂ ਮਾਲਕ ਨਹੀਂ, ਮਾਲਕ ਵੀ ਨਹੀਂ ਕਰ ਸਕਦਾ, ਮੇਰੀ ਮਜਬੂਰੀ ਹੈ।